ਸਵਾਗਤ ਹੈ ਜੀ Talwandi sabo Khabar ਦੇ ਫੇਸਬੁੱਕ ਅਤੇ YouTube page ਤੇ। ਤੇ ਅੱਜ ਤੁਹਾਨੂੰ ਲੈ ਕੇ ਆਏ ਆ ਪਿੰਡ ਜੈ ਸਿੰਘ ਵਾਲਾ। ਪਹਿਲਾਂ ਤਾਂ ਦੇਖੋ ਬਾਹਰੋਂ ਹਵੇਲੀ ਤੇ ਫੇਰ ਲੈ ਜਾਂਦੇ ਹਾਂ ਤੁਹਾਨੂੰ ਅੰਦਰ ਤੇ ਨਾਲੇ ਕਰਾਂਗੇ ਪੂਰੀ ਗੱਲਬਾਤ, ਬਣੇ ਰਹੋ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ Talwandi Sabo 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ Talwandi Sabo ਵਿਖੇ।
ਸਰ, ਕੀ ਕੀ ਨਾਮ ਸਰ?
ਪ੍ਰੋਫੈਸਰ ਹਰਦਰਸ਼ਨ ਸਿੰਘ ਸੋਹਲ।
ਸੋ ਸਰ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸ਼ੌਂਕ ਪੇਂਟਿੰਗ ਦਾ ਸੀਗਾ, ਪਰ ਨਾਲ ਨਾਲ ਬਹੁਤ ਵਧੀਆ ਮਿਊਜ਼ੀਅਮ ਬਣਾਇਆ। ਕਿਵੇਂ ਮਨ ਚ ਆਇਆ, ਕਿਵੇਂ ਇੰਨਾ ਸਮਾਨ ਇਕੱਠਾ ਕੀਤਾ?
ਮੈਂ ਚਿੱਤਰਕਾਰੀ ਕਰਦਾ ਸੀ ਅਤੇ ਨਾਲ ਨਾਲ ਮੈਂ ਮੈਂ ਇੱਕ ਘੁਮੱਕੜ ਦਾ ਇਨਸਾਨ ਵੀ ਹਾਂ, ਇੱਕ ਅਧਿਆਪਕ ਹਾਂ। ਜਦੋਂ ਛੁੱਟੀਆਂ ਦੇ ਵਿੱਚ ਕਿਤੇ ਜਾਣਾ, ਚਾਹੇ ਬਾਹਰਲੀਆਂ ਸਟੇਟਾਂ ਦੇ ਵਿੱਚ, ਮੈਂ ਸਾਰੀਆਂ ਸਟੇਟਾਂ, ਪਹਾੜਾਂ, ਰਾਜ ਰਾਜਸਥਾਨ ਦੇ ਵਿੱਚ ਸਾਰੇ ਕਿਤੇ ਘੁੰਮਿਆ। ਮੈਂ ਜਿੱਥੇ ਵੀ ਜਾਂਦਾ ਤਾਂ ਮੈਨੂੰ ਇਹ ਜਿਹੜਾ ਪੁਰਾਤਨ ਵਸਤਾਂ ਹੁੰਦੀਆਂ ਸੀ, ਉਹ ਆਪਣੇ ਵੱਲ ਅਟਰੈਕਟ ਕਰਦੀਆਂ। ਮੈਂ ਪੰਜਾਬ ਦੇ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ, ਹਿੰਦੁਸਤਾਨ ਦੀਆਂ ਸਾਰੀਆਂ ਸਟੇਟਾਂ ਦੇ ਵਿੱਚੋਂ ਔਰ ਸਾਡੇ ਜਿਵੇਂ ਨੇਪਾਲ ਹੈ, ਪਾਕਿਸਤਾਨ ਹੈ, ਅਫਗਾਨਿਸਤਾਨ ਹੈ, ਯੂਕੇ ਹੈ, ਅਮਰੀਕਾ ਹੈ, ਕੈਨੇਡਾ ਹੈ, ਅਫਰੀਕਾ, ਅਫਰੀਕਨ ਦੇਸ਼ ਹੈ, ਰਸ਼ੀਆ, ਹਰ ਥਾਂ ਤੋਂ ਮੇਰੇ ਕੋਲ ਸਮਾਨ ਹੈ ਜਿਹੜਾ ਮੈਂ ਲਿਆਉਣ ਦੀ ਕੋਸ਼ਿਸ਼ ਕੀਤੀ, ਮੰਗਵਾਉਣ ਦੀ ਕੋਸ਼ਿਸ਼ ਕੀਤੀ।
ਸਰ, ਇਹ ਕਿੰਨੇ ਕੁ ਲੋਕ ਆਉਂਦੇ ਨੇ? ਤੁਹਾਨੂੰ ਕਿੰਨਾ ਟਾਈਮ ਬਣਵਾਉਣ ਤੇ ਲੱਗਿਆ ਇਹਨੂੰ? ਬੇਸ਼ੱਕ ਤੁਸੀਂ ਅ, ਬਠਿੰਡਾ ਰਹਿੰਦੇ ਸੀ, ਫਿਰ ਇੱਥੇ ਸ਼ਿਫਟ ਕਿਉਂ ਕਰਨਾ ਪਿਆ ਤੁਹਾਨੂੰ? ਇੱਕ ਪਿੰਡ 'ਚ ਆਉਣਾ ਪਿਆ, ਪਿੰਡ ਦਾ ਮੋਹ ਖਿੱਚ ਲਿਆ, ਕੀ ਗੱਲ ਹੈਗੀ ਹੈ?
ਮੇਰੇ ਕੋਲ ਸਮਾਨ ਕਰਦੇ ਕਰਦੇ ਇੰਨਾ ਜ਼ਿਆਦਾ ਹੋ ਗਿਆ ਕਿ ਮੈਨੂੰ ਘਰ ਵਿੱਚ ਸੰਭਾਲਣਾ ਔਖਾ ਹੋ ਗਿਆ ਅਤੇ ਉਸ ਦੇ ਬਾਅਦ ਮੇਰੀ ਰਿਟਾਇਰਮੈਂਟ ਹੋ ਗਈ। ਰਿਟਾਇਰਮੈਂਟ ਤੋਂ ਬਾਅਦ ਮੈਂ ਉਸ ਸਮਾਨ ਨੂੰ ਸੰਭਾਲਣ ਵਾਸਤੇ ਇੱਕ ਬਿਲਡਿੰਗ ਦਾ ਨਿਰਮਾਣ ਕੀਤਾ, ਜਿਹਨੂੰ ਮੈਂ ਆਰਟ ਗੈਲਰੀ ਅਤੇ ਮਿਊਜ਼ੀਅਮ ਦਾ ਨਾਂ ਦਿੱਤਾ। ਆਰਟ ਗੈਲਰੀ ਇਸ ਕਰਕੇ ਕਿਉਂਕਿ ਮੇਰੇ ਜਿੰਨੇ ਵੀ ਅੱਜ ਤੱਕ ਦੇ ਚਿੱਤਰ ਹੈ, ਮਸ਼ਹੂਰ ਚਿੱਤਰ ਹੈ, ਚਾਹੇ ਉਹ ਗੁਰੂ ਸਾਹਿਬਾਨ ਦੇ ਹੋਣ, ਚਾਹੇ ਵਿਰਸੇ ਸੰਬੰਧੀ ਹੋਣ, ਚਾਹੇ ਅਲੱਗ-ਅਲੱਗ ਥਾਵਾਂ ਦੇ ਹੋਣ, ਉਹ ਮੈਂ ਇੱਥੇ ਸੰਭਾਲੇ। ਅਤੇ ਉਸ ਤੋਂ ਬਾਅਦ ਜਿਹੜੀ ਮੇਰੀ ਕਲੈਕਸ਼ਨ ਸੀ, ਉਸ ਉਹਦੇ ਉਸ ਕਰਕੇ ਮੈਂ ਇਹਨੂੰ ਮਿਊਜ਼ੀਅਮ ਦਾ ਨਾਂ ਦਿੱਤਾ ਕਿ ਇਹਦੇ ਵਿੱਚ ਮੇਰੀ ਬਹੁਤ ਸਾਰੀ ਕਲੈਕਸ਼ਨ ਹੈ ਜਿਹੜੀ ਉਹ ਮੈਂ ਇਕੱਠੀ ਕੀਤੀ, ਤਾਂ ਇਸ ਕਰਕੇ ਅਜਾਇਬ ਘਰ ਅਤੇ ਮਿਊਜ਼ੀਅਮ ਦਾ ਨਿਰਮਾਣ ਹੋਇਆ। ਜਿੱਥੋਂ ਤੱਕ ਲੋਕਾਂ ਦੇ ਦੇਖਣ ਦਾ ਸੰਬੰਧ ਹੈ ਤਾਂ ਮੈਂ ਤੁਹਾਨੂੰ ਦੱਸਾਂਗਾ ਕਿ ਮੈਂ ਹਜੇ ਐਸੇ ਮਹੀਨੇ ਤੋਂ ਹੀ, ਫਰਵਰੀ ਤੋਂ ਜਾਂ ਜਨਵਰੀ ਤੋਂ ਹੀ ਇਹ ਸ਼ੁਰੂ ਕੀਤਾ, ਤਾਂ ਹਜੇ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਜਿਵੇਂ ਜਿਵੇਂ ਸਾਡੇ ਲੋਕਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਸਭ ਤੋਂ ਪਹਿਲਾਂ ਤਾਂ ਮੇਰੇ ਦੋਸਤ ਮਿੱਤਰ ਤੁਹਾਡੀ ਤਰ੍ਹਾਂ ਦੇਖਣ ਆ ਰਹੇ ਹੈ। ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਜਿਵੇਂ ਪਬਲਿਕ ਨੂੰ ਪਤਾ ਲੱਗਦਾ, ਜਿਵੇਂ ਸਾਨੂੰ ਪਤਾ ਕਿ ਸਾਡੇ ਪੰਜਾਬ ਦੇ ਵਿੱਚ ਕੋਈ ਵੀ ਮਿਊਜ਼ੀਅਮ ਨਹੀਂ, ਇੱਕ ਮਹਾਰਾਜਾ ਪਟਿਆਲਾ ਦਾ ਮਿਊਜ਼ੀਅਮ ਹੈ। ਅੱਜ ਕੱਲ੍ਹ ਉਹਦੇ ਵੱਲ ਵੀ ਕੋਈ ਜ਼ਿਆਦਾ ਤਵੱਜੋ ਨਹੀਂ ਦਿੱਤੀ ਜਾ ਰਹੀ। ਸਰਕਾਰ ਵੱਲੋਂ ਅਸੀਂ ਸਰਦਾਰ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਦਾ ਮੈਂ ਪ੍ਰੈਜ਼ੀਡੈਂਟ ਵੀ ਰਿਹਾ, ਫਾਊਂਡਰ ਵੀ ਰਿਹਾ, ਔਰ ਸਰਕਾਰਾਂ ਨੂੰ ਪਿਛਲੇ ਤੀਹ ਸਾਲਾਂ ਤੋਂ ਅਸੀਂ ਇਹ ਬੇਨਤੀ ਕਰਦੇ ਆ ਰਹੇ ਹਾਂ ਕਿ ਸਾਡੇ ਵਾਸਤੇ ਕੋਈ ਆਰਟ ਗੈਲਰੀ, ਕੋਈ ਮਿਊਜ਼ੀਅਮ ਦਾ ਨਿਰਮਾਣ ਕੀਤਾ ਜਾਵੇ, ਪਰ ਕਿਸੇ ਨੇ ਵੀ ਸਾਡੀ ਬਾਂਹ ਨਾ ਫੜੀ। ਅਖੀਰ 'ਤੇ ਮੈਨੂੰ ਇਹ ਉਪਰਾਲਾ ਆਪ ਹੀ ਆਪਦੇ ਦਮ 'ਤੇ ਕਰਨਾ ਪਿਆ। ਅਤੇ ਮੈਂ ਇਹ ਸ਼ਹਿਰ ਤੋਂ ਪਿੰਡ ਵਿੱਚ ਆਉਣ ਦਾ ਮੇਰਾ ਕਾਰਨ ਵੀ ਇਹੀ ਹੈ ਕਿ ਸ਼ਹਿਰ ਦੇ ਵਿੱਚ ਨਾ ਤਾਂ ਇੰਨੀ ਜ਼ਮੀਨ ਮਿਲ ਸਕਦੀ ਹੈ ਅਤੇ ਨਾ ਹੀ ਇੰਨਾ ਨਿਰਮਾਣ ਅਸੀਂ ਕਰ ਸਕਦੇ ਹਾਂ, ਉੱਥੇ ਸਰਕਾਰ ਦੀਆਂ ਬਹੁਤ ਸਾਰੀਆਂ ਬੰਦਸ਼ਾਂ ਹੁੰਦੀਆਂ, ਅਤੇ ਇੱਥੇ ਇਸ ਕਰਕੇ ਮੈਂ ਪਿੰਡ ਵਿੱਚ ਆ ਕੇ ਇਹ ਕੀਤਾ। ਅਤੇ ਤੁਹਾਡੇ ਵਰਗੇ ਦਰਸ਼ਕ ਦੋਸਤਾਂ ਮਿੱਤਰਾਂ ਨਾਲ ਅੱਜ ਕੱਲ੍ਹ ਹੌਲੀ ਹੌਲੀ ਇਹ ਮਿਊਜ਼ੀਅਮ ਦੇਖਣ ਵਾਸਤੇ ਦਰਸ਼ਕਾਂ ਦੀ ਗਿਣਤੀ ਹੈ ਜਿਹੜੀ ਵੱਧ ਰਹੀ ਹੈ। ਪਿਛਲੇ ਮਹੀਨੇ ਵਿੱਚ ਸਰਕਾਰ ਦੀਆਂ ਹਦਾਇਤਾਂ ਸੀ ਕਿ ਯੂਨੀਵਰਸਿਟੀਆਂ ਅਤੇ ਇਤਿਹਾਸਕ ਥਾਵਾਂ ਵਿਦਿਆਰਥੀਆਂ ਨੂੰ ਦਿਖਾਈਆਂ ਜਾਣ, ਤਾਂ ਜਦੋਂ ਇਤਿਹਾਸਕ ਥਾਵਾਂ 'ਤੇ ਯੂਨੀਵਰਸਿਟੀਆਂ ਦਾ ਵਿਜ਼ਿਟ ਕਰਦੇ ਸੀ ਤਾਂ ਉਹਦੇ ਵਿੱਚ ਕਿਸੇ ਕਿਸੇ ਸਕੂਲ ਦਾ ਇਹ ਵੀ ਹੁੰਦਾ ਸੀ, ਜੋ ਮੈਨੂੰ ਟੀਚਰ ਜਾਣਦੇ ਸੀ ਜਾਂ ਅਧਿਆਪਕਾਂ ਨਾਲ ਮੇਰੀ ਜਾਣ ਪਛਾਣ ਸੀ, ਤਾਂ ਉਹ ਆਪਣੇ ਵਿਦਿਆਰਥੀਆਂ ਨੂੰ ਇੱਥੇ ਵੀ ਲੈ ਕੇ ਆਏ। ਘੱਟੋ ਘੱਟ ਦੋ ਤਿੰਨ ਹਜ਼ਾਰ ਵਿਦਿਆਰਥੀਆਂ ਨੇ ਪਿਛਲੇ ਮਹੀਨੇ ਇਹ ਮੇਰਾ ਮਿਊਜ਼ੀਅਮ ਵਿਜ਼ਿਟ ਕੀਤਾ ਜੀ।
ਸਰ, ਕਾਫੀ ਪੈਸਾ ਖਰਚ ਕੀਤਾ ਹੋਊਗਾ, ਪਰਿਵਾਰ ਦੀ ਕਿੰਨੀ ਸਪੋਰਟ ਮਿਲਦੀ ਹੈ? ਪਰਿਵਾਰ ਇਹ ਤਾਂ ਨਹੀਂ ਕਹਿੰਦਾ ਵੀ ਸਾਰਾ ਪੈਸਾ ਹੀ ਤੁਸੀਂ ਤਾਂ ਪੁਰਾਣੇ ਸਮਾਨ ਤੇ ਲਾਤਾ ਜੀ? ਪਰਿਵਾਰ ਕਿੰਨਾ ਕੁ ਮਦਦ ਕਰਦਾ ਹੈ ਤੁਹਾਡੀ?
ਪਹਿਲਾਂ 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 ਜਦੋਂ ਮੈਂ ਸ਼ੁਰੂਆਤ ਕੀਤੀ, ਤਾਂ ਜਦੋਂ ਅਸੀਂ ਸ਼ੁਰੂਆਤ ਕਰਦੇ ਹਾਂ ਉਦੋਂ ਅਸੀਂ ਬਹੁਤ ਸਾਰਾ ਪੈਸਾ ਅਤੇ ਆਪਦਾ ਟਾਈਮ ਖਰਚ ਕਰਦੇ ਹਾਂ। ਤਾਂ ਉਦੋਂ ਮੈਂ ਜਦੋਂ ਪੈਸਾ ਅਤੇ ਟਾਈਮ ਆਪਦਾ ਖਰਚ ਕਰਦਾ ਸੀ ਅਤੇ ਪਰਿਵਾਰ ਵਾਸਤੇ ਸਮਾਂ ਘੱਟ ਬਚਦਾ ਸੀ, ਤਾਂ ਪਰਿਵਾਰ ਨੂੰ ਥੋੜ੍ਹੀ ਜਿਹੀ ਸ਼ਿਕਾਇਤ ਸੀ। ਪਰ ਜਿਵੇਂ ਜਿਵੇਂ ਉਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਦਾ ਇਸ ਪਾਸੇ ਜਿਵੇਂ ਇੱਕ ਚਿੱਤਰਕਾਰ ਨੇ, ਇੱਕ ਲੇਖਕ ਨੇ, ਇਸ ਤਰ੍ਹਾਂ ਹੀ ਇਹ ਜਿਹੜਾ ਸਮਾਨ ਇਕੱਠਾ ਕਰ ਰਹੇ ਨੇ, ਇਹ ਵੀ ਕਿਸੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜਾਂ ਆਉਣ ਵਾਲੀਆਂ ਨਸਲਾਂ ਨੂੰ ਇੱਕ ਆਪਣੀਆਂ ਪੈੜਾਂ ਨੇ, ਆਪਣਾ ਇਹ ਨਿਸ਼ਾਨ ਨੇ, ਆਪਣਾ ਵਜੂਦ ਛੱਡ ਰਹੇ ਨੇ, ਤਾਂ ਉਹਨਾਂ ਨੇ ਮੇਰਾ ਸਹਿਯੋਗ ਕਰਨਾ ਸ਼ੁਰੂ ਕਰ ਦਿੱਤਾ। ਚਾਹੇ ਮੇਰੇ ਮੇਰੀ ਮਾਂ ਹੈ, ਚਾਹੇ ਮੇਰੇ ਭੈਣ ਭਰਾ ਹੈ, ਚਾਹੇ ਮੇਰੀ ਪਤਨੀ, ਬੱਚੇ, ਅਤੇ ਹੁਣ ਮੇਰੇ ਬੱਚਿਆਂ ਦੇ ਬੱਚੇ ਵੀ ਮੇਰਾ ਪੂਰਾ ਸਹਿਯੋਗ ਕਰਦੇ ਆ।
ਸਰ, ਫਿਲਮਾਂ 'ਚ ਵੀ ਕੋਈ ਆਇਆ ਸਮਾਨ ਆਪਣਾ ਤੁਸੀਂ, ਜਾਂ ਕਦੇ ਫਿਲਮ ਵਾਲਿਆਂ ਨੇ ਤੁਹਾਡੇ ਅਪਰੋਚ ਕੀਤਾ ਹੋਵੇ, ਮੈਂ ਫਰੰਟ ਦੇਖਿਆ ਬਹੁਤ ਸੋਹਣਾ ਲੱਗਦਾ ਹੈ?
ਹਾਂ, ਤੁਹਾਡਾ ਇਹ ਬਹੁਤ ਸਵਾਲ ਬਹੁਤ ਵਧੀਆ ਕਿ ਫਿਲਮਾਂ ਵਾਲੇ ਜਿਹੜੀ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਕਿ ਅੰਗਰੇਜ਼ ਫਿਲਮ ਹੈ ਜਾਂ ਨਿੱਕਾ ਜੈਲਦਾਰ ਹੈ ਜਾਂ ਜੋਰਾ ਦਸ ਨੰਬਰੀਆ ਹੈ ਜਾਂ ਬਲੈਕੀਆ ਹੈ, ਇਹ ਪੁਰਾਣੇ ਸਮੇਂ 'ਤੇ ਇਹ ਫਿਲਮਾਂ ਬਣ ਰਹੀਆਂ। ਅਤੇ ਇਹਨਾਂ ਫਿਲਮਾਂ ਦੇ ਵਿੱਚ ਸਭ ਤੋਂ ਪਹਿਲਾਂ ਮੇਰੇ ਕੋਲ ਮਿੱਟੀ ਵਾਜਾਂ ਮਾਰਦੀ ਜਾਂ ਹੀਰ ਰਾਂਝਾ, ਬਲੈਕੀਆ, ਬਲੈਕੀਆ ਟੂ ਜਾਂ ਹੋਰ ਬਹੁਤ ਸਾਰੀਆਂ ਫਿਲਮਾਂ ਵਾਲੇ ਇਹਨਾਂ ਜੋਰਾ ਦਸ ਨੰਬਰੀਆ, ਤਾਂ ਮੇਰਾ ਜਿਹੜਾ ਸਮਾਨ ਉਹ ਲੈ ਕੇ ਜਾਂਦੇ ਆ। ਔਰ ਮੈਨੂੰ ਜਿੱਥੇ ਇੱਕ ਗੱਲ ਇਹ ਮੈਂ ਦੇਖੀ ਹੈ ਕਿ ਫਿਲਮਾਂ ਵਾਲਿਆਂ ਨੂੰ ਬੜਾ ਹੀ ਪਸੰਦ ਆਉਂਦਾ। ਉਹਨਾਂ ਨੇ ਮੈਨੂੰ ਕਈ ਵੀ ਇਹ ਵੀ ਕਿਹਾ ਕਿ ਤੁਹਾਡੇ ਇੱਥੇ ਅਸੀਂ ਸ਼ੂਟਿੰਗ ਕਰੀਏ, ਪਰ ਇੱਥੇ ਜਗ੍ਹਾ ਮੈਂ ਸ਼ੂਟਿੰਗ ਵਾਸਤੇ ਬਾਹਰਲਾ ਆਊਟਡੋਰ ਤਾਂ ਉਹ ਕਰ ਲੈਂਦੇ ਆ, ਪਰ ਇਨਡੋਰ ਮੈਂ ਉਸ ਵਾਸਤੇ ਸ਼ੂਟਿੰਗ ਵਾਸਤੇ, ਕਿਉਂਕਿ ਮੇਰੀ ਫੈਮਿਲੀ ਹੈ, ਮੇਰਾ ਮਿਊਜ਼ੀਅਮ ਹੈ, ਇਨਡੋਰ ਸ਼ੂਟਿੰਗ ਨਹੀਂ ਹੋ ਪਾਉਂਦੀ।
ਸਮਾਨ ਸਮੂਨ ਕਾਫੀ ਜਾਂਦਾ ਤੁਹਾਡਾ ਫਿਲਮਾਂ 'ਚ?
ਮੇਰਾ ਸਮਾਨ ਬਹੁਤ ਲੈ ਕੇ ਜਾਂਦੇ ਆ, ਸਮਾਨ ਬਹੁਤ ਜਾਂਦਾ।
ਠੀਕ।
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi Sabo Sardulgarh road ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। Talwandi Sabo Sardulgarh ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।